Knowledge Bite ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਚੱਲੇ ਹਾਂ ਅਸੀਂ ਭਰਾ ਇਕੱਠੇ ਹੋ ਕੇ ਛਪਾਰ ਦੇ ਮੇਲੇ ਤੇ। ਛਪਾਰ ਦੇ ਮੇਲੇ ਦੀਆਂ ਧੂਮਾਂ ਤਾਂ ਸਾਰੇ ਪੰਜਾਬ 'ਚ ਹੀ ਪਈਆਂ ਹੋਈਆਂ ਨੇ ਵੈਸੇ, ਤੇ ਮੇਲਾ ਪਹਿਲਾਂ ਨਾਲੋਂ ਬਹੁਤ ਤਰੱਕੀ ਕਰ ਰਿਹਾ ਕਹਿੰਦੇ। ਤੇ ਬਾਕੀ ਦੇਖਦੇ ਹਾਂ ਜਾ ਕੇ, ਤੁਹਾਨੂੰ ਦੱਸਦੇ ਹਾਂ ਤੇ ਦਿਖਾਉਂਦੇ ਹਾਂ ਛਪਾਰ ਦੇ ਮੇਲੇ ਦੀਆਂ ਤਸਵੀਰਾਂ। ਤੇ ਅਸੀਂ ਵੀ ਤੁਹਾਨੂੰ ਸੁਜੈਸਟ ਵੀ ਕਰਾਂਗੇ ਕਿ ਤੁਸੀਂ ਵੀ ਜ਼ਰੂਰ ਛਪਾਰ ਦੇ ਮੇਲੇ 'ਚ ਆਓ, ਤੇ ਜੇ ਤੁਹਾਡਾ ਨਹੀਂ ਵੀ ਦਿਲ ਕਰਦਾ ਤਾਂ ਸਾਡਾ ਬਲੌਗ ਦੇਖ ਕੇ ਸ਼ਾਇਦ ਤੁਹਾਡਾ ਦਿਲ ਕਰਨ ਲੱਗ ਜਾਵੇ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਮੇਲੇ ਵਿੱਚ ਤੇ ਛਪਾਰ ਵਾਲੇ ਪਿੰਡ ਵਾਲੇ ਪਾਸਿਓਂ ਐਂਟਰ ਹੋ ਰਹੇ ਹਾਂ ਮੇਲੇ ਵਿੱਚ। ਤੇ ਬਾਜੇ ਵੱਜਦੇ ਸੁਣ ਸਕਦੇ ਹੋ ਤੁਸੀਂ। ਮੇਲੇ ਦਾ ਅਸਲੀ ਪਤਾ ਲੱਗਦਾ ਹੀ ਇੱਥੋਂ ਆ, ਜਦੋਂ ਬਾਜੇ ਜੇ ਵੱਜਣ ਲੱਗ ਜਾਣ ਤਾਂ ਸਮਝ ਲਓ ਮੇਲਾ ਸ਼ੁਰੂ ਹੋ ਗਿਆ। ਆਹ ਬਾਈ ਤਾਂ ਬਾਜੇ ਵਾਲਾ ਹੀ ਹਾਰਨ ਲਵਾਈ ਫਿਰਦਾ ਗੱਡੀ ਤੇ। ਢਲਦੇ ਸੂਰਜ ਦੀ ਰੌਸ਼ਨੀ ਵਿੱਚ ਤੁਹਾਨੂੰ ਮੇਲਾ ਦਿਖਾਵਾਂਗੇ ਤੇ ਇਸ ਤੋਂ ਬਾਅਦ ਲਾਈਟਾਂ ਵਾਲਾ ਮੇਲਾ ਵੀ ਜ਼ਰੂਰ ਦਿਖਾਵਾਂਗੇ। ਸ਼ਾਮ ਦੇ ਟਾਈਮ ਇਸ ਲਈ ਐਂਟਰ ਹੋਏ ਆਂਗੇ ਕਿ ਦੋਨੋਂ ਟਾਈਮ ਦਾ ਵਿਊ ਆ ਜਿਹੜਾ ਕੈਪਚਰ ਕਰ ਸਕੀਏ। ਢਲਦੇ ਸੂਰਜ ਦੀ ਰੌਸ਼ਨੀ ਦੇ ਵਿੱਚ ਬਹੁਤ ਸੋਹਣਾ ਵਿਊ ਆ ਰਿਹਾ ਜੀ। ਅਕਸਰ ਇਹ ਮੇਲਾ ਇੱਥੇ ਤੱਕ ਭਰਿਆ ਹੁੰਦਾ ਤੇ ਆ ਜਿਹੜਾ ਖਾਲੀ ਪਿਆ ਏਰੀਆ, ਇੱਥੇ ਅੱਗੇ ਰੈਲੀ ਲਈ ਹੁੰਦਾ ਗਾ, ਕਾਨਫਰੰਸ ਲੱਗਦੀਆਂ ਨੇਗੀਆਂ ਇੱਥੇ, ਪਰ ਇਸ ਵਾਰ ਨਹੀਂ ਲੱਗੀਆਂ। ਕਰੋਨਾ ਤੋਂ ਬਾਅਦ ਕਾਨਫਰੰਸ ਲੱਗਣੋਂ ਹਟ ਗਈਆਂ। ਇੱਕ ਦੋ ਸਾਲ ਅਕਾਲੀ ਦਲ ਦੀ ਤਾਂ ਜ਼ਰੂਰ ਲੱਗਦੀ ਰਹੀ ਆ, ਪਰ ਹੁਣ ਸਾਰੀਆਂ ਪਾਰਟੀਆਂ ਨੇ ਇਹ ਕੰਮ ਬੰਦ ਕਰਤਾ। ਪਤਾ ਨਹੀਂ ਤਾਂ ਰਾਜਨੀਤੀ ਬਦਲ ਗਈ। ਛਪਾਰ ਦੇ ਮੇਲੇ ਦੀ ਪ੍ਰਸਿੱਧ ਚੀਜ਼ ਪਾਥੀਆਂ, ਇਹ ਤੁਹਾਨੂੰ ਹਰੇਕ ਦੁਕਾਨ ਤੇ ਮਿਲਣਗੀਆਂ। ਇਹ ਰੰਗ ਤਾਂ ਅਕਸਰ ਚੱਲਦਾ ਗਾ, ਪਰ ਇਸ ਵਾਰ ਤੁਹਾਨੂੰ ਨਵੀਂ ਚੀਜ਼ ਵੀ ਦਿਖਾਵਾਂਗੇ।
ਮੁਕੱਦਰਾਂ ਨੇ
ਪਾਥੀਆਂ ਦੇ ਵੀ ਰੰਗ ਚੇਂਜ ਕਰਤੇ ਜੀ ਇਹਨਾਂ ਨੇ ਹੁਣ।
ਲਾਸਟ ਦੇ ਉੱਤੇ
ਮਹਾਤਮਾ ਗਾਂਧੀ ਜੀ ਬੈਠੇ ਨੇ।
6:30 ਵਜੇ ਵਾਲੀਆਂ ਲਾਈਵ ਡਰਾਗਾ ਸਰਕਾਰੀ ਲਾਟਰੀ ਆ, ਅੱਜ ਖੁੱਲੂਗੀ।
ਸਰਕਾਰੀ ਲਾਟਰੀ ਅੱਜ ਖੁੱਲੂਗੀ, ਕੀ ਬਾਤ ਹੈ।
ਅੱਜ ਖੁੱਲੂਗੀ, ਅੱਜ 7:30 ਵਜੇ ਲਾਟਰੀ ਨੇ ਖੁੱਲਣਾ। 21 ਲੱਖ ਰੁਪਈਆ 7:30 ਵਜੇ ਆਉਣਾ ਬਾਈ ਜੀ। ਅੱਜ ਜੀ ਅੱਜ।
ਆਹ ਆਲਾ ਦੁਆਲਾ ਤੁਸੀਂ ਖਾਲੀ ਦੇਖ ਸਕਦੇ ਹੋ ਇਸ ਵਾਰ, ਪਰ ਅੱਜ ਤੋਂ ਜੇ 4-5 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦੀ। ਇਹ ਮੇਲਾ ਅਸਲ 'ਚ ਭਰਦਾ ਹੀ ਕਾਨਫਰੰਸਾਂ ਕਰਕੇ ਹੁੰਦਾ ਸੀ।
ਪਰ ਕਰੋਨਾ ਤੋਂ ਬਾਅਦ ਕਾਨਫਰੰਸਾਂ ਬੰਦ ਹੋਣ ਤੋਂ ਬਾਅਦ ਹੁਣ ਮੇਲੇ ਦਾ ਜਿਹੜਾ ਪਰਸਪੈਕਟਿਵ ਆ ਉਹ ਚੇਂਜ ਹੋ ਗਿਆ। ਉਹ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਵੀ ਜਦੋਂ ਸ਼ਾਮ ਜੀ ਹੋ ਗਈ, ਜਦੋਂ ਲਾਈਟਾਂ ਚੱਲ ਪਈਆਂ, ਫਿਰ ਤੁਸੀਂ ਆਪਣੇ ਆਪ ਫੀਲ ਕਰੋਗੇ ਕਿ ਇਹ ਪਰਸਪੈਕਟਿਵ ਚੇਂਜ ਕਿਵੇਂ ਹੋਇਆ ਤੇ ਜਿਹੜੀ ਇਹ ਭੀੜ ਦੁਬਾਰਾ ਜੁੜਨ ਲੱਗੀ ਆ ਮੇਲੇ 'ਚ, ਉਹ ਕਿਉਂ ਜੁੜਨ ਲੱਗੀ ਆ। ਦੁਬਈ ਵਾਲੇ ਨਜ਼ਾਰੇ ਜੀ ਕਹਿੰਦੇ ਛਪਾਰ ਦੇ ਮੇਲੇ 'ਚ ਪਹੁੰਚ ਚੁੱਕੇ ਨੇ। ਸਿੰਗਾਪੁਰ ਦੁਬਈ ਵਾਲਾ ਸਵਾਦ ਹੁਣ ਇਸ ਵਾਰ ਛਪਾਰ ਦੇ ਮੇਲੇ ਵਿੱਚ। ਬਾਈ ਉਹਨਾਂ ਨੇ 100-100 ਰੁਪਏ ਦੀ ਟਿਕਟ ਲਾਈ ਹੋਈ ਆ। ਦੇਖਦੇ ਆ 100 ਰੁਪਏ 'ਚ ਤੁਹਾਨੂੰ ਲੱਗਦਾਗਾ ਕਿ ਸਿੰਗਾਪੁਰ ਤੇ ਦੁਬਈ ਦੀ ਜਿਹੜੀ ਸੈਰ ਆ ਉਹ ਕਰ ਸਕਦੇ ਆ ਆਪਾਂ। ਚੀਜ਼ ਤਾਂ ਵਧੀਆ ਬਣਾਈ ਹੈ ਜੀ ਇਹਨਾਂ ਨੇ, ਪਰ ਇਹ ਥੋੜਾ ਛੋਟਾ ਗਾ। ਮੱਛੀਆਂ ਛੱਡੀਆਂ ਨੇ, ਕੱਛੂ ਕੁੰਮਾ ਵੀ ਹੈ ਜੀ ਇੱਥੇ। ਮਾਹੌਲ ਤਾਂ ਠੰਡਾ ਰੱਖਿਆ ਹੋਇਆ ਬਾਈਆਂ ਨੇ। ਦੁਬਈ ਤੇ ਸਿੰਗਾਪੁਰ ਚ ਤਾਂ ਨਹੀਂ ਇੰਨਾ ਠੰਡਾ ਹੁੰਦਾ ਮੈਨੂੰ ਲੱਗਦਾ, ਏਸੀ ਲਾ ਕੇ। 100 ਰੁਪਏ ਦੇ ਹਿਸਾਬ ਨਾਲ ਹਜੇ ਤੱਕ ਤਾਂ ਕੋਈ ਗੱਲਬਾਤ ਹੈ ਨਹੀਂ ਇੱਥੇ। ਜੇ ਆਪਾਂ ਦੇਖ ਲਈਏ ਵੀ ਜਿੰਨਾ ਇੱਥੇ ਇਕੱਠ ਆ, ਅਜੇ ਤੱਕ ਤਾਂ ਕੋਈ ਸਿੰਗਾਪੁਰ ਦੁਬਈ ਵਾਲਾ ਮਾਹੌਲ ਕਿਸੇ ਪਾਸੋਂ ਲੱਗਿਆ ਨਹੀਂ।
ਕਿਆ ਬਾਤ ਹੈ ਜੀ। ਇੱਥੋਂ ਥੋੜਾ ਜਿਹਾ ਫੀਲ ਹੁੰਦਾ ਇਹਨਾਂ ਨੇ ਕੋਈ ਮਿਹਨਤ ਕਰੀ ਹੈਗੀ, ਵਧੀਆ ਪ੍ਰੋਜੈਕਟ ਲਾਇਆ, ਦਿਮਾਗ ਵਾਲਾ ਕੰਮ ਆ। ਆਈਡੀਆ ਹੀ ਹੁੰਦੇ ਨੇ ਪੈਸੇ ਕਮਾਉਣ ਦੇ, ਬਿਜ਼ਨਸ ਮਾਈਂਡਡ ਪੀਪਲ, ਇਹੀ ਚੀਜ਼ਾਂ ਹੁੰਦੀਆਂ ਨੇ। ਆਹ ਵੀ ਵਧੀਆ ਜੀ। ਇਹ ਹੈਗਾ 100 ਰੁਪਏ ਦਾ ਵਰਥ it. Feel ਹੁੰਦਾ ਜਿੱਥੇ ਬੰਦੇ ਨੂੰ ਮੈਂ ਪਾਣੀ ਤੇ ਤੁਰ ਰਿਹਾ ਗਾ। ਬਾਈਆਂ ਨੇ ਮਿਹਨਤ ਤਾਂ ਜ਼ਰੂਰ ਕਰੀ ਹੈ ਬਹੁਤ, ਕਿਉਂਕਿ ਇੰਨਾ ਸੈਟਅਪ ਲਾਉਣਾ ਵੀ ਬਹੁਤ ਔਖਾ ਗਾ ਨਾ। ਮਾਹੌਲ ਵੀ ਅੰਦਰ ਠੰਡਾ ਰੱਖਿਆ ਹੋਇਆ ਏਸੀ ਲਾ ਕੇ। ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਪਰਸਪੈਕਟਿਵ ਦੀ, ਆ ਨਵਾਂ ਪਰਸਪੈਕਟਿਵ ਵੀ ਆ ਗਿਆ ਜੀ, ਭੂਤ ਬੰਗਲਾ ਵੀ ਆ ਗਿਆ ਹੁਣ ਮੇਲੇ ਦੇ ਵਿੱਚ। ਪੁਰਾਣੀਆਂ ਚੀਜ਼ਾਂ ਹੌਲੀ ਹੌਲੀ ਖਤਮ ਹੋ ਰਹੀਆਂ ਨੇ ਤੇ ਨਵੀਆਂ ਚੀਜ਼ਾਂ ਮੇਲੇ ਦੇ ਵਿੱਚ ਇਨਕਲੂਡ ਹੋਈ ਜਾਂਦੀਆਂ ਨੇ। ਸ਼ਾਮ ਦਾ ਮਾਹੌਲ ਬਣਦਾ ਜਾ ਰਿਹਾ ਮੇਲੇ ਦਾ। ਬੱਚਿਆਂ ਦੇ ਇੰਜੋਇਮੈਂਟ ਲਈ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਕਿਉਂ ਮੇਲਾ ਬੱਚਿਆਂ ਲਈ ਜ਼ਿਆਦਾ ਮਾਹੌਲ ਐਂਟਰਟੇਨਮੈਂਟ ਦਾ ਸਾਧਨ ਹੁੰਦਾ, ਪਰ ਇਹਨਾਂ ਚੀਜ਼ਾਂ ਲਈ ਸੇਫਟੀ ਵੀ ਬਹੁਤ ਜ਼ਰੂਰੀ ਹੈ ਜੀ। ਜੇ ਸੇਫਟੀ ਨਹੀਂ ਹੈਗੀ ਤਾਂ ਇਹ ਚੀਜ਼ਾਂ ਕਈ ਵਾਰ ਨੁਕਸਾਨਦਾਇਕ ਵੀ ਹੋ ਸਕਦੀਆਂ ਨੇ। ਮੇਲੇ ਦੇ ਵਿੱਚ ਚੀਜ਼ਾਂ ਤਾਂ ਬਹੁਤ ਹੁੰਦੀਆਂ ਨੇ ਜੀ ਦੇਖਣ ਨੂੰ, ਤੇ ਪਰ ਫਿਰ ਵੀ ਆਪਾਂ ਨੂੰ ਛਾਂਟਣੀਆਂ ਪੈਂਦੀਆਂ ਨੇ ਵੀ ਕਿਹੜੀ ਚੀਜ਼ ਦੇਖਣ ਲਈ ਵਰਥ it ਆ। ਜਿਵੇਂ ਵੀ ਮੌਤ ਦੇ ਖੂਹ ਦੀਆਂ ਦੋ ਤਿੰਨ ਥਾਵੇਂ ਚੱਲ ਰਿਹਾ ਗਾ, ਉਹ ਆਪਾਂ ਦੇਖਦੇ ਹਾਂ ਵੀ ਕਿਹੜਾ ਜ਼ਿਆਦਾ ਵਧੀਆ ਸੈਟਅਪ ਲੱਗ ਰਿਹਾ ਜਿਹਦਾ, ਫਿਰ ਉੱਥੇ ਹੀ ਜਾ ਕੇ ਦੇਖਣ ਦਾ ਫਾਇਦਾ। ਸ਼ਾਮ ਦੇ ਟਾਈਮ ਦਾ ਮੇਲੇ ਦਾ ਮਾਹੌਲ ਮੱਘਦਾ ਹੋਇਆ ਪੂਰਾ। ਚੜ੍ਹ ਕੇ ਮੌਤ ਦੇ ਖੂਹ ਦੀਆਂ ਪੌੜੀਆਂ, ਮੌਤ ਦੇ ਖੂਹ ਵਿੱਚ ਉਤਰਨਾ ਨਹੀਂ ਹੈਗਾ ਸੀ, ਬਾਹਰੋਂ ਖੜ ਕੇ ਇੰਜੋਏ ਕਰਨਾ ਮੇਰੇ ਵੀਰੋ। ਇਹ ਵੀ ਇੱਕ ਟੈਲੈਂਟ ਆ ਜਿਹੜਾ ਦੇਖਣਾ ਜ਼ਰੂਰੀ ਆ।
ਇਹ ਟੈਲੈਂਟ ਦਾ ਸਭ ਤੋਂ ਪੁਰਾਣਾ ਪ੍ਰਦਰਸ਼ਨ ਹੈ ਜੀ। ਸਭ ਤੋਂ ਪਹਿਲਾਂ ਜਾਨਲੇਵਾ ਖੇਡਾਂ ਵਿੱਚ ਮੌਤ ਦਾ ਖੂਹ ਸ਼ਾਮਲ ਕੀਤਾ ਗਿਆ ਸੀ। ਲੋਕਾਂ ਨੇ ਆਨੰਦ ਲੈਣ ਲਈ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਪਾਪੀ ਪੇਟ ਲਈ ਬੰਦਾ ਕੀ ਕੁਝ ਨਹੀਂ ਕਰਦਾ। ਐਡਵਾਂਸ ਹੋ ਚੁੱਕੇ ਜ਼ਮਾਨੇ ਦੇ ਵਿੱਚ ਇਹ ਵੀ ਇਨਸਾਨ ਨੇ ਜਿਹੜੇ ਹੱਥਾਂ ਨਾਲ ਝੂਲਿਆਂ ਨੂੰ ਘੁਮਾ ਕੇ ਅੱਜ ਦੇ ਟਾਈਮ ਵਿੱਚ ਆਪਣੀ ਰੋਜੀ ਰੋਟੀ ਲਈ, ਆਪਣੇ ਪੇਟ ਲਈ ਕਮਾਈ ਕਰ ਰਹੇ ਨੇ। ਇਹਨਾਂ ਦੀ ਮਿਹਨਤ ਨੂੰ ਵੀ ਸਲਾਮ ਹੈ।
ਮੇਲੇ ਵਿੱਚ ਜੀ ਇਸ ਵਾਰ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ ਹੋਇਆ। ਆਪਾਂ ਇਹਨਾਂ ਨੂੰ, ਬਾਈ ਹੁਣਾਂ ਨੂੰ ਪੁੱਛਦੇ ਆਂਗੇ ਵੀ ਇਹ ਕਿਹਦਾ ਗਾ ਇਹ। ਵੀਰੇ ਜੀ, ਕਿਹਦਾ ਗਾ ਜੀ ਬਲੱਡ ਡੋਨੇਸ਼ਨ ਕੈਂਪ?
ये सर पटियाला की तरफ से है।
ਓਕੇ ਜੀ।
ਜੀ, ਤੁਸੀਂ ਲਾਈਵ ਚਲਾ ਰਹੇ ਹੋ ਜੀ?
ਨਹੀਂ, ਲਾਈਵ ਤਾਂ ਨਹੀਂ ਚੱਲ ਰਿਹਾ ਵੀਰੇ।
ਪਟਿਆਲਾ ਤੋਂ ਹੈ ਜੀ।
ਪਟਿਆਲਾ ਤੋਂ। ਕਿਹੜੀ ਆਰਗੇਨਾਈਜੇਸ਼ਨ ਹੈ?
ਇਹ ਕਪਿਸਥਲ ਬਲੱਡ ਸੈਂਟਰ।
ਹਾਂਜੀ?
ਕਪਿਸਥਲ ਬਲੱਡ ਸੈਂਟਰ।
ਓਕੇ ਜੀ।
ਹਾਂਜੀ।
ਕਿੱਥੇ ਹੈ ਜੀ ਇਹ ਕੈਂਪ ਆਪਣਾ ਇੱਧਰ?
ਸਾਹਮਣੇ ਦਰਗਾਹ ਦੇ ਅੱਗੇ ਕਰੋ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਲੋਕਾਂ ਨੇ ਖੂਨਦਾਨ ਕਰਤਾ ਹੁਣ ਤੱਕ?
ਅਜੇ ਉੱਥੇ ਹੀ ਲਿਸਟ ਬਣੀ ਪਈ ਹੈ ਜੀ, ਉੱਥੇ ਚੈੱਕ ਕਰਵਾ ਲਓ ਜਾ ਸਕਦੇ ਹੋ।
ਅਕਸਰ ਇਹ ਜਦੋਂ ਪਹਿਲਾਂ ਟਰਾਲੀ 'ਚ ਮੇਲਾ ਦੇਖਣ ਆਉਂਦੇ ਹੁੰਦੇ ਸੀ ਤਾਂ ਇੱਕ ਪੜਾਅ ਇਹ ਵੀ ਹੁੰਦਾ ਸੀ ਕਿ ਚਲੋ ਵੀ ਬਹਿ ਕੇ ਪਹਿਲਾਂ ਪਤੌੜ ਖਾਓ। ਤੇ ਹੁਣ ਵੀਰੇ ਹੁਣ ਵੀ ਕਹਿੰਦੇ ਨੇ ਕਿ ਵੀ ਭੁੱਖ ਲੱਗੀ ਆ, ਤੇ ਇਹ ਜਿਹੜੀ ਪੁਰਾਣੀ ਰਸਮ ਆ, ਰੀਤੀ ਰਿਵਾਜ ਕਹਿ ਲਓ ਇਹਨਾਂ ਨੂੰ, ਪਤੌੜ ਖਾਣ ਵਾਲੇ, ਉਹ ਜਿਹੜੀ ਚਿੰਗਾਰੀ ਆ ਇਹ ਮਰਦੀ ਨਹੀਂ ਹੈਗੀ। ਉਮਰ ਹੋ ਗਈ ਇਹਨਾਂ ਦੀ ਚਾਹੇ ਥੋੜੀ ਜਿਹੀ ਵੱਧ ਮੇਰੇ ਨਾਲੋਂ, ਪਰ ਵੱਡੇ ਭਰਾ ਨੇ ਮੇਰੇ, ਇਹਨਾਂ ਨੂੰ ਭੁੱਖ ਲੱਗਦੀ ਆ ਹਜੇ ਵੀ ਪਤੌੜਾਂ ਦੀ ਆ ਕੇ ਉਰੇ, ਕਿਉਂਕਿ ਇਹ ਚੀਜ਼ ਸ਼ੁਰੂ ਤੋਂ ਹੀ ਚੱਲੀ ਆਉਂਦੀ ਆ। ਪਹਿਲਾਂ ਬਜ਼ੁਰਗਾਂ ਨਾਲ ਜਦੋਂ ਆਉਂਦੇ ਹੁੰਦੇ ਸੀਗੇ, ਉਦੋਂ ਚੂਰੀ ਨਾਲ ਲੈ ਕੇ ਆਉਂਦੇ ਹੁੰਦੇ ਸੀ ਤੇ ਸੁਣਾਉਂਦੇ ਹੁੰਦੇ ਨੇ ਇਹ ਗੱਲਾਂ ਕਿ ਚੂਰੀ ਲਿਆਉਣੀ ਨਾਲ ਘਰੋਂ, ਇਹ ਮੇਲੇ 'ਚ ਆ ਕੇ ਖਾਣੀ। ਫਿਰ ਹੌਲੀ ਹੌਲੀ ਪਤੌੜਾਂ ਤੇ ਆ ਗਿਆ ਕੰਮ, ਸਮੋਸਿਆਂ ਨੇ ਚੂਰੀ ਦੀ ਥਾਂ ਲੈ ਲਈ, ਪਨੀਰ ਪਕੌੜਾ, ਫਰਾਈਜ਼। ਇਹ ਜਿਹੜੀਆਂ ਮੇਲੇ 'ਚ ਆ ਕੇ ਭੁੱਖ ਇੱਕ ਵਾਰ ਤਾਂ ਬੰਦੇ ਨੂੰ ਜ਼ਰੂਰ ਲੱਗਦੀ ਹੈ ਜੀ, ਕਿਉਂਕਿ ਤੁਰ ਫਿਰ ਕੇ ਜਿਹੜਾ ਢਿੱਡ ਆ ਉਹ ਖਾਣ ਨੂੰ ਕੁਝ ਮੰਗਦਾ ਗਾ।
ਬਹੁਤ ਸਾਰੇ ਪਾਤਸ਼ਾਹ ਦੇ ਨਾਮ ਤੇ 20 ਲੱਖ ਨੰਬਰੇ ਇੱਕ ਨੌਜਵਾਨ ਮਾਣ ਕਰਕੇ ਗਿਆ। ਮੇਰਾ ਗੁੱਗਾ ਯਾਰ ਫਰੀਦ, ਬਾਗੜ ਵਾਲੀ ਸਰਕਾਰ, ਛਪਾਰ ਵਾਲੀ ਸਰਕਾਰ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਗੁਰੂਆਂ ਤੇ ਪੀਰਾਂ ਦੇ ਮੇਲੇ ਘੁੰਮਣ ਆਈਦਾ, ਗੁੱਜਰਾਂ ਜਾਓ ਜੀ ਖੁਸ਼ੀਆਂ ਤੇ ਗਾਈਦਾ। ਕੰਮ ਮਾਰੋ ਮਾਰ ਹੋਵੇ, ਬਾਬਾ ਜੀ ਤੋਂ ਮੰਗਣਾ ਕੀ ਆ? ਕੰਮ ਮਾਰੋ ਮਾਰ ਹੋਵੇ, ਥੱਲੇ ਮੋਟਰ ਜਾਂ ਕਾਰ ਹੋਵੇ। ਕੰਮ ਮਾਰੋ ਮਾਰ ਹੋਵੇ, ਕੰਮ ਮਾਰੋ ਮਾਰ ਹੋਵੇ, ਮੋਟਰ ਜਾਂ ਕਾਰ ਹੋਵੇ। ਗੁੱਗਾ ਯਾਰ ਫਰੀਦ ਤੇਰੀ, ਗੁੱਗਾ ਯਾਰ ਫਰੀਦ ਤੇਰੀ ਸਦਾ ਜੈ ਜੈਕਾਰ ਹੋਵੇ। ਗੁੱਗਾ ਯਾਰ ਫਰੀਦ ਤੇਰੀ ਸਦਾ ਜੈ ਜੈਕਾਰ ਹੋਵੇ। ਗੁੱਗਾ ਯਾਰ ਫਰੀਦ ਤੇਰੀ ਸਦਾ ਜੈ ਜੈਕਾਰ ਹੋਵੇ।
360 ਵਾਲੇ ਝੂਲੇ 'ਚ ਬੈਠਣਾ ਗਾ ਬਾਈ, ਮੇਰੇ ਨਾਲ ਕੌਣ ਬੈਠੂਗਾ? ਦੱਸੋ, ਕੋਈ ਬੈਠੂਗਾ ਮੇਰੇ ਨਾਲ 360 ਵਾਲੇ 'ਚ? ਕੋਈ ਹੈਲਪ ਕਰ ਦਿਓ ਯਾਰ ਮੇਰੀ ਨਾਲ ਜਾਣ 'ਚ। ਬਾਈ, ਜਾਣਾ 360 'ਚ ਕਿਸੇ ਨੇ? ਕੋਈ ਆ ਜਾਓ ਯਾਰ, ਮੰਨ ਜਾ ਕੋਈ, ਮੌਕਾ ਹੀ ਆਉਣ ਦਾ। ਉਹ ਦੁਨੀਆ ਗੋਲ ਆ ਗਈ, ਘੁੰਮ ਕੇ ਵੀ ਦੇਖਣਾ ਚਾਹੀਦਾ ਗੋਲ ਗੋਲ ਇੱਕ ਵਾਰ। ਮੰਨਦਾ ਨਹੀਂ ਬਾਈ ਕੋਈ ਯਾਰ।
ਲਓ ਜੀ, ਚੰਡੋਲ ਤੇ ਜਾਣ ਦੀਆਂ ਤਿਆਰੀਆਂ ਨੇ।
360 ਰੋਟੇਸ਼ਨ ਵਾਲਾ ਸਵਿੰਗ ਵੀ ਲੱਗ ਗਿਆ ਜੀ ਇਸ ਵਾਰ। ਇਹਦੇ 'ਚ ਵੀ ਬੈਠ ਕੇ ਚੈੱਕ ਕਰਨਾ ਬਣਦਾ ਕਿ ਵੀ ਕੀ ਮਾਹੌਲ ਆ। ਵੈਸੇ ਇਹਦੇ ਵਿੱਚ ਬੈਠਣ ਲਈ ਜਿਗਰੇ ਦੀ ਵੀ ਬਹੁਤ ਦੀ ਲੋੜ ਆ। ਮੇਰੇ ਨਾਲ ਦਾ ਤਾਂ ਕੋਈ ਮੰਨਦਾ ਨਹੀਂ ਹੈਗਾ, ਆਪਾਂ ਪੁੱਛ ਕੇ ਦੇਖ ਲੈਂਦੇ ਹਾਂ ਜੇ ਕੋਈ ਮੰਨਿਆ।
ਹਾਂਜੀ, ਇਹ ਆ ਗੁੱਗਾ ਮਾੜੀ।
ਜਗ੍ਹਾ ਆ ਗਈ ਜੀ।
ਗੁੱਗਾ ਮਾੜੀ ਕਹਿੰਦੇ ਨੇ ਇਹਨੂੰ, ਜਿੱਥੇ ਲੋਕ ਮਿੱਟੀ ਕੱਢਦੇ ਨੇ। ਇਹ ਜਿਹੜਾ ਗੁੱਗਾ ਸੀ, ਇਹ ਬੀਕਾਨੇਰ ਦੇ ਰਾਜੇ ਜੈਮਲ ਦਾ ਪੁੱਤਰ ਸੀਗਾ। ਤੇ ਜੈਮਲ ਨੇ ਗੁੱਗੇ ਦੀ ਮਾਤਾ ਦੇ ਥੱਪੜ ਦੇ ਕਰਕੇ ਉਹਨੂੰ ਘਰੋਂ ਕੱਢਤਾ, ਛੱਡਤਾ ਸੀ। ਤੇ ਉਸ ਤੋਂ ਬਾਅਦ ਗੁੱਗੇ ਨੇ ਆਪਣੀ ਤਾਕਤ ਦੇ ਨਾਲ ਆਪਣਾ ਰਾਜ ਵਾਪਸ ਲੈ ਲਿਆ। ਤੇ ਇਸ ਤੋਂ ਬਾਅਦ ਇਹਦਾ ਆਪਣੇ ਮਾਸੀ ਦੇ ਮੁੰਡੇ ਨਾਲ ਕਨਫਲਿਕਟ ਹੋਇਆ, ਜਿਸ ਵਿੱਚ ਇਹਦੇ ਮਾਸੀ ਦੇ ਮੁੰਡੇ ਮਾਰੇ ਗਏ ਤੇ ਇਹਦੀ ਮਾਤਾ ਨੇ ਇਹਨੂੰ ਸਰਾਪ ਦੇ ਦਿੱਤਾ ਵੀ ਤੂੰ ਧਰਤੀ ਦੇ ਵਿੱਚ ਸਮਾ ਜਾਵੇਂ। ਤੇ ਉਸ ਤੋਂ ਬਾਅਦ ਇਹ ਜਿਹੜਾ ਇਹਦਾ ਮਾਸੀ ਦੇ ਮੁੰਡੇ ਨਾਲ ਕਨਫਲਿਕਟ ਹੋਇਆ, ਉਹਦੇ ਵਿੱਚ ਇਹਦੇ ਨਾਗ ਦੇਵਤਾ ਨੇ ਇਹਦਾ ਸਾਥ ਦਿੱਤਾ ਸੀ। ਤੇ ਇਸ ਕਰਕੇ ਇਹਨੂੰ ਮਤਲਬ ਕਿ ਸੱਪਾਂ ਦੇ ਨਾਲ ਜੋੜਿਆ ਜਾਂਦਾ ਹੈ। ਇੱਥੇ ਮਿੱਟੀ ਕੱਢਣ ਤੋਂ ਬਾਅਦ ਕਹਿੰਦੇ ਕਿ ਜਿਹੜੇ ਸੱਪ ਨੇ ਉਹ ਆਪਾਂ ਨੂੰ ਕਦੇ ਵੀ ਦਿਖਾਈ ਨਹੀਂ ਦਿੰਦੇ ਜਾਂ ਆਪਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਇਹ ਸੀ ਇਸ ਦਾ ਇਤਿਹਾਸ।